ਹੋਰ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਹਰਿਆਣੇ ਦੀਆਂ ਸੰਗਤਾਂ ਨੂੰ, ਕਿ ਬੜਾ ਗੁੰਮਰਾਹ ਕੀਤਾ ਇਸ ਨੇ। ਆਪਣਾ ਜਦੋਂ ਕਹਿੰਦੇ ਆ ਕਿਸੇ ਦੀ ਬਰਾਬਰਤਾ ਨਾ ਹੋਵੇ ਤਾਂ ਉਹਦੀ ਬਦਨਾਮੀ ਸ਼ੁਰੂ ਕਰ ਦਿਓ। ਝਿੰਡਾ ਨੇ ਇਹੀ ਕੰਮ ਕੀਤਾ, ਜਦੋਂ ਇਹਦੇ ਕੋਲ ਸਾਡੇ ਕੰਮਾਂ ਦੀ ਬਰਾਬਰਤਾ ਨਹੀਂ ਹੋਈ ਤਾਂ ਇਹਨੇ ਬਦਨਾਮੀ ਸ਼ੁਰੂ ਕਰਤੀ ਕਿ ਦਾਦੂਵਾਲ ਨੇ ਪੌਣੇ ਚਾਰ ਕਰੋੜ ਰੁਪਏ ਦਾ ਗਬਨ ਕੀਤਾ। ਇੱਕ ਪੋਸਟਰ ਜਾਰੀ ਕੀਤਾ, ਤੁਸੀਂ ਸਾਰੀਆਂ ਸੰਗਤਾਂ ਨੇ ਵੇਖਿਆ ਹੋਊਗਾ। ਪਰ ਸ਼ਰਮ ਨਾਲ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਗਦੀਸ਼ ਸਿੰਘ ਝਿੰਡਾ ਨੂੰ ਕਿ ਪੌਣੇ ਚਾਰ ਕਰੋੜ ਦਾ ਆਰੋਪ ਲਾਉਣ ਵਾਲਾ ਮੇਰੇ ਤੇ ਕੇਸ ਪਾਇਆ ਤਿੰਨ ਲੱਖ ਦਾ ਜੁਡੀਸ਼ੀਅਲ ਕਮਿਸ਼ਨ 'ਚ। ਜੇ ਪੌਣੇ ਚਾਰ ਕਰੋੜ ਦਾ ਆਰੋਪ ਲਾਇਆ ਸੀ, ਦੋ ਕਰੋੜ ਦਾ ਤਾਂ ਕੇਸ ਪਾਉਂਦਾ, ਤਿੰਨ ਕਰੋੜ ਦਾ ਤਾਂ ਪਾਉਂਦਾ। ਕੇਸ ਪਾਇਆ ਤਿੰਨ ਲੱਖ ਦਾ, ਤੇ ਤਿੰਨ ਲੱਖ ਵੀ ਕਿਹੜਾ, ਜਿਹੜਾ ਇੱਕ ਕੀਰਤਨੀਆ ਚੜ੍ਹਾਈ ਕਰ ਗਿਆ ਤੇ ਉਹਦੇ ਛੋਟੇ ਛੋਟੇ ਬੱਚਿਆਂ ਨੂੰ ਸਹਾਇਤਾ ਦੀ ਮੈਂ ਸਿਫਾਰਸ਼ ਕੀਤੀ ਤੇ ਮੌਜੂਦਾ ਉਸ ਵੇਲੇ ਦੇ ਪ੍ਰਧਾਨ ਨੇ ਉਹ ਜਿਹੜਾ ਸਹਾਇਤਾ ਫੰਡ ਸੀ ਉਸ ਪਰਿਵਾਰ ਨੂੰ ਜਾਰੀ ਕੀਤਾ ਤੇ ਉਹ ਪਰਿਵਾਰ ਦੇ ਅਕਾਊਂਟ ਵਿੱਚ ਗਿਆ। ਉਹਨਾਂ ਦਾ ਜਵਾਨ ਪੁੱਤ ਜਿਹੜਾ ਸੀਗਾ ਇੱਕ, ਉਹ ਚੜ੍ਹਾਈ ਕਰ ਗਿਆ ਤੇ ਜਗਦੀਸ਼ ਸਿੰਘ ਝਿੰਡਾ ਨੂੰ ਸ਼ਰਮ ਆਉਣੀ ਚਾਹੀਦੀ, ਉਹਦੇ ਘਰੇ ਨੋਟਿਸ ਭੇਜਤਾ, ਕਾਨੂੰਨੀ ਨੋਟਿਸ ਭੇਜਿਆ ਹੋਇਆ ਜੁਡੀਸ਼ੀਅਲ ਕਮਿਸ਼ਨ ਦਾ, ਜਿਨ੍ਹਾਂ ਦਾ ਨੌਜਵਾਨ ਪੁੱਤ ਮਰ ਗਿਆ, ਜਿਨ੍ਹਾਂ ਨੂੰ ਸਹਾਇਤਾ ਹਰਿਆਣਾ ਕਮੇਟੀ ਨੇ ਦਿੱਤੀ, ਅਸੀਂ ਸਿਫਾਰਸ਼ ਕੀਤੀ ਤੇ ਉਹਦੇ ਘਰੇ ਤਿੰਨ ਲੱਖ ਦਾ ਨੋਟਿਸ ਭੇਜ ਦਿੱਤਾ ਕਿ ਕੋਰਟ 'ਚ ਆ ਕੇ ਗਵਾਹੀ ਦਿਓ ਕਿ ਤੁਹਾਨੂੰ ਇਹ ਸਹਾਇਤਾ ਮਿਲੀ ਕਿ ਨਹੀਂ ਮਿਲੀ। ਸਾਧ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਪੌਣੇ ਚਾਰ ਕਰੋੜ ਤੁਸੀਂ ਵੀ ਸਭ ਨੇ ਦੇਖਿਆ ਹੋਊਗਾ, ਪੌਣੇ ਚਾਰ ਕਰੋੜ ਗਏ, ਤਿੰਨ ਕਰੋੜ ਦਾ ਤਾਂ ਕੇਸ ਪਾਉਂਦਾ, ਤਿੰਨ ਲੱਖ ਦਾ ਕੇਸ ਪਾਇਆ ਤੇ ਉਹ ਵੀ ਉਹ ਕੇਸ ਹੈ ਜਿਹੜੀ ਕਿਸੇ ਦੀ ਸਹਾਇਤਾ ਜਿਹੜੀ ਕੀਤੀ ਹੈ। ਅੱਜ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਦੋ ਇਹੀ ਬੇਨਤੀਆਂ ਕਰਨੀਆਂ।